ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਵਾਢੀ ਦਾ ਕੰਮ 5-6 ਦਿਨਾਂ ਦੇ ਲਗਭਗ, 10 ਦਿਨਾਂ ਦੇ ਲਗਭਗ ਜਿਹੜਾ ਕੰਮ ਚੱਲ ਹੀ ਪੈਣਾ। ਜ਼ਿਆਦਾਤਰ ਕੰਮ ਦੀ ਖਿੱਚ ਜਿਹੜੀ ਵਿਸਾਖੀ ਦੇ ਦਿਨਾਂ ਦੇ ਵਿੱਚ ਪੈਣੀ ਹੈਗੀ ਆ। ਅਤੇ ਪੰਜਾਬ ਸਰਕਾਰ ਨੇ ਕੱਲ੍ਹ ਕਿਸਾਨਾਂ ਨੂੰ ਅਤੇ ਮਸ਼ੀਨਾਂ ਵਾਲਿਆਂ ਨੂੰ ਸੁਚੇਤ ਕੀਤਾ ਹੈਗਾ ਅਤੇ ਮਸ਼ੀਨ ਚਲਾਉਣ ਦਾ ਅਤੇ ਬੰਦ ਕਰਨ ਦਾ ਟਾਈਮ ਦਿੱਤਾ ਹੈਗਾ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ। ਉਹ ਦੇਖੋ, ਕਿਉਂਕਿ ਫਸਲ ਬਈ ਕੱਟੀ ਜਾਣੀ ਹੈ ਜਿਹੜੀ, ਹੈ ਨਾ, ਇਹ ਤਾਂ ਹੈ ਨਹੀਂ ਵੀ ਰਾਤ ਨੂੰ ਬਈ 10-10, 12-12 ਵਜੇ ਤੱਕ ਮਸ਼ੀਨਾਂ ਚੱਲਦੀਆਂ ਨੇ, ਠੀਕ ਹੈ। ਸਵੇਰੇ ਵੀ 9-10 ਵਜੇ ਤੱਕ, ਕਈ ਵਾਰ ਮੌਸਮ ਚੰਗਾ ਹੁੰਦਾ, 8-9 ਵਜੇ ਵੀ ਮਸ਼ੀਨ ਚੱਲ ਜਾਂਦੀ ਹੈ। ਉਹ ਤਾਂ ਗੱਲ ਦੇਖੋ ਹੈਗੀ ਆ ਵੱਖਰੀ, ਠੀਕ ਆ। ਸਰਕਾਰ ਨੇ ਦੇਖੋ ਆਪਦੇ ਹਿਸਾਬ ਦੇ ਨਾਲ ਜੋ ਆਪਾਂ ਨੂੰ ਨੋਟੀਫਿਕੇਸ਼ਨ ਦਿੱਤਾ ਹੈਗਾ, ਜੋ ਆਪਾਂ ਨੂੰ ਹਦਾਇਤਾਂ ਦਿੱਤੀਆਂ ਹੈਗੀਆਂ ਨੇ, ਉਹਨਾਂ ਦਾ ਜਿਹੜਾ ਆਪਾਂ ਪਾਲਣਾ ਕਰਨੀ ਜ਼ਰੂਰੀ ਹੁੰਦੀ ਹੈ। ਅਤੇ ਦੂਸਰੀ ਗੱਲ ਬਾਈ, ਜਿਹੜੀ ਮੰਡੀਆਂ ਦੇ ਵਿੱਚ ਨਾ ਖੱਜਲ ਖੁਆਰੀ ਹੁੰਦੀ ਹੈ, ਚਲੋ ਸਰਕਾਰਾਂ ਖੱਜਲ ਖੁਆਰੀ ਕਰਦੀਆਂ ਨੇ, ਉਹ ਗੱਲ ਵੱਖਰੀ ਹੈਗੀ ਆ, ਪਰ ਇੱਕ ਗੱਲਾਂ ਧਿਆਨ ਦੇ ਵਿੱਚ ਆਪਾਂ ਨੂੰ ਵੀ ਰੱਖਣੀਆਂ ਪੈਣਗੀਆਂ। ਜਿਵੇਂ ਬਾਈ ਹੁਣ ਆਪਾਂ ਕਣਕ ਦੀ ਫਸਲ ਹੈ ਨਾ ਕੱਟਦੇ ਹੈਗੇ ਆ, ਆਪਾਂ ਨੂੰ ਪਤਾ ਹੈਗਾ ਵੀ ਆਪਣੀ ਕਣਕ ਦੀ ਫਸਲ ਬਈ ਕਿੰਨੇ ਦਿਨ ਦੀ ਫਸਲ ਆ ਨਾ, ਕਿੰਨੇ ਦਿਨ ਹੋ ਗਏ ਬੀਜੀ ਨੂੰ, ਅਤੇ ਵੀ ਹੁਣ ਸਹੀ ਸਮਾਂ ਆ ਗਿਆ ਜਾਂ ਨਾ। ਕਈ ਵਾਰ ਆਪਾਂ ਬਾਈ ਮਸ਼ੀਨ ਵਾਲੇ ਦੇ ਪਿੱਛੇ ਲੱਗ ਕੇ ਹੈ ਨਾ, ਜਾਂ ਗੁਆਂਢੀ ਦੇ ਪਿੱਛੇ ਲੱਗ ਕੇ ਆਪਾਂ ਆਪਣੀ ਕਣਕ ਦੀ ਫਸਲ ਦੀ ਕਟਾਈ ਹੈ ਜਿਹੜੀ ਟਾਈਮ ਤੋਂ ਪਹਿਲਾਂ ਕਰ ਲੈਂਦੇ ਹਾਂ। ਕਹਿਣ ਦਾ ਮਤਲਬ ਵਿੱਚ ਕਿਸਾਨ ਭਰਾ ਬਾਈ ਮੰਡੀ ਦੇ ਵਿੱਚ ਬੱਕਲੀਆਂ ਵੱਢ ਕੇ ਸਿੱਟ ਲੈਂਦੇ ਆ। ਚਾਹੇ ਤਾਂ ਬਾਈ ਉਹ ਕਣਕ ਆਪਾਂ ਘਰੇ ਰੱਖ ਲਈ, ਚਾਹੇ ਕਣਕ ਦੀ ਫਸਲ ਉਹ ਮੰਡੀ ਦੇ ਵਿੱਚ ਵਗ ਗਈ, ਕਿਸੇ ਨਾ ਕਿਸੇ ਨੇ ਤਾਂ ਖਾਣੀ ਦੇਖ ਹੈਗੀ ਆ। ਸਰਕਾਰ ਨੂੰ ਜੇ ਆਪਾਂ ਆਪਣੀ ਕਣਕ ਵੇਚਦੇ ਹੈਗੇ ਆ ਹੈ ਨਾ, ਅਤੇ ਇਹਦਾ ਮਤਲਬ ਇਹ ਤਾਂ ਹੈ ਨਹੀਂ ਵੀ ਸਰਕਾਰ ਗਡਾਊਨਾਂ ਦੇ ਵਿੱਚ, ਗੱਟਿਆਂ ਦੇ ਵਿੱਚ ਪਾ ਕੇ ਰੱਖ ਦੂ। ਸਰਕਾਰ ਨੇ ਵੀ ਡੀਪੂਆਂ ਦੇ ਰਾਹੀਂ ਗਰੀਬ ਜਨਤਾ ਦੇ ਵਿੱਚ ਜਿਹੜੀ ਵੰਡਣੀ ਹੈਗੀ ਆ, ਅਤੇ ਕਣਕ ਖਰਾਬ ਹੁੰਦੀ ਹੈਗੀ ਆ। ਕਹਿਣ ਦਾ ਮਕਸਦ ਇਹ ਆ ਵੀ ਕਣਕ ਬਈ ਸਹੀ ਮੋਇਸਚਰ ਦੇ ਵਿੱਚ ਵੱਢਿਓ, ਕਿਸੇ ਜਿਹੜੇ ਮਸ਼ੀਨ ਵਾਲੇ ਪਿੱਛੇ ਲੱਗ ਕੇ ਆਪਣੀ ਕਣਕ ਦੀ ਫਸਲ ਖਰਾਬ ਨਾ ਕਰਿਓ, ਕਿਉਂਕਿ ਬਈ ਜਦੋਂ ਆਪਾਂ ਹਰੀ ਕਣਕ, ਕਹਿਣ ਦਾ ਮਤਲਬ ਦਾਣੇ ਸਹੀ ਪੱਕੇ ਨਹੀਂ ਹੁੰਦੇ, ਆਪਾਂ ਪਹਿਲਾਂ ਵਾਢੀ ਕਰ ਲੈਂਦੇ ਹਾਂ, ਨਾਲੇ ਤਾਂ ਆਪਾਂ ਨੂੰ ਚਾਰ ਗੁਆਂਢੀ ਮੰਡੀ ਦੇ ਵਿੱਚ ਚਿਹੇਡਾਂ ਕਰਦੇ ਆ, ਕਿਉਂਕਿ ਜਿਹੜੀ ਗਿੱਲੀ ਕਣਕ ਹੁੰਦੀ ਆ ਬਾਈ, ਜਿਹੜੀਆਂ ਬੱਕਲੀਆਂ ਹੁੰਦੀਆਂ ਨੇ, ਫਿਰ ਮੱਖੀਆਂ ਜਦੋਂ ਬਹਿੰਦੀਆਂ ਨੇ ਨਾ, ਉਦੋਂ ਪਤਾ ਲੱਗ ਜਾਂਦਾ ਵੀ ਬਾਈ ਬੰਦੇ ਨੇ ਕਣਕ ਕਿੰਨੀ ਕੁ ਹਰੀ ਅਤੇ ਕਿੰਨੀ ਕੁ ਸੁੱਕੀ ਵੱਢੀ ਆ। ਕਹਿਣ ਦਾ ਮਤਲਬ ਮੇਰਾ ਵੀਰੇ ਇਹ ਆ ਕਿ ਕਣਕ ਦੀ ਫਸਲ ਨੂੰ ਆਪਾਂ ਸਹੀ ਸਮੇਂ 'ਤੇ ਲਿਜਾ ਕੇ ਜੇ ਇਹਦੀ ਵਾਢੀ ਕਰੀਏ ਤਾਂ ਵਧੀਆ ਰਹੇਗਾ। ਫਸਲ ਵਾਰੀ ਦੇ ਹਿਸਾਬ ਦੇ ਨਾਲ ਸਹੀ ਮੋਇਸਚਰ ਦੇ ਵਿੱਚ ਆ ਕੇ ਫਸਲ ਜਿਹੜੀ ਕੱਟੀ ਜਾਵੇਗੀ, ਕਿਉਂਕਿ ਮੰਡੀਆਂ ਦੇ ਵਿੱਚ ਦੇਖੋ ਬਈ ਹੁਣ ਮੱਛਰ ਵੀ ਜ਼ਿਆਦਾ ਹੈ, ਮੱਛਰ ਵੀ ਲੱਤਾਂ ਖਾ ਜਾਂਦਾ ਹੈ ਨਾ। ਅਤੇ ਜਦੋਂ ਕਣਕ ਫਸਲ ਆਪਾਂ ਹਰੀ ਵੱਢ ਕੇ ਲੈ ਜਾਂਦੇ ਹਾਂ ਅਤੇ ਫਿਰ ਆਪਾਂ ਨੂੰ ਗੁਆਂਢੀ ਵੀ ਜਿਹੜੇ ਮਜ਼ਾਕ ਕਰਦੇ ਆ।
ਵੀ ਤੈਨੂੰ ਕਿਹੜਾ ਦੀਂਹਦਾ ਨਹੀਂ ਸੀਗਾ ਵੀ ਤੂੰ ਕਣਕ ਦੀ ਫਸਲ ਕਦੋਂ ਬੀਜੀ ਆ, ਕਦੋਂ ਤੈਂ ਵੱਢਣੀ ਆ। ਕਿਸੇ ਮਸ਼ੀਨ ਵਾਲੇ ਦੇ ਪਿੱਛੇ ਨਾ ਲੱਗੋ, ਕਿਸੇ ਬਾਈ ਗੁਆਂਢੀ ਦੇ ਪਿੱਛੇ ਨਾ ਲੱਗੋ। ਜਦੋਂ ਆਪਣੀ ਫਸਲ ਇੱਕ ਬੱਲੀ ਭੋਰ ਕੇ ਨਹੀਂ ਪਤਾ ਲੱਗਦਾ, ਵਾਹਣ ਦੇ ਵਿੱਚ ਪੰਜ ਚਾਰ ਬੱਲੀਆਂ ਬਾਈ ਭੋਰ ਕੇ ਦੇਖ ਲਓ। ਜੇ ਆਪ ਨੂੰ ਨਹੀਂ ਪਤਾ ਲੱਗਦਾ, ਕਿਸੇ ਤਜਰਬੇਕਾਰ ਨੂੰ ਖੇਤ ਲੈ ਜਾਓ, ਗੇੜਾ ਵਗੈਰਾ ਦਵਾ ਲਓ। ਅਤੇ ਜਦੋਂ ਬਾਈ ਆਪਾਂ ਮਸ਼ੀਨ ਵਾਲੇ ਨੂੰ ਗੇੜਾ ਦਵਾ ਤਾ, ਮਸ਼ੀਨ ਵਾਲਾ ਕਦੇ ਨਹੀਂ ਕਹਿੰਦਾ ਹੁੰਦਾ ਵੀ ਬਾਈ ਤੇਰੀ ਫਸਲ ਆਈ ਹੈ ਜਾਂ ਨਾ ਆਈ ਹੈ। ਉਹਨੇ ਤਾਂ ਦੇਖ ਬਾਈ ਵੱਢਣੀ ਹੈਗੀ ਆ, ਕਿਉਂਕਿ ਉਹਦਾ ਕੰਮ ਨਿਬੜਨਾ ਗਾ। ਅਤੇ ਆਪਾਂ ਆਪਣੀ ਫਸਲ ਖਰਾਬ ਨਾ ਕਰੀਏ, ਕਿਸੇ ਮਸ਼ੀਨ ਵਾਲੇ ਪਿੱਛੇ, ਕਿਸੇ ਦੇ ਪਿੱਛੇ ਲੱਗ ਕੇ ਮੰਡੀ ਦੇ ਵਿੱਚ ਹਰੀ ਫਸਲ ਨਾ ਲਿਜਾਈਏ। ਫਿਰ ਬਾਈ ਆਪਾਂ ਝੰਡੇ ਚੱਕ ਲੈਂਦੇ ਹਾਂ, ਹੈ ਨਾ। ਝੰਡਾ ਚੱਕਣਾ ਮੈਂ ਕਹਿੰਦਾ ਵੀ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਬਾਈ ਜਿੱਥੇ ਆਪਾਂ ਗਲਤ ਹਾਂ, ਜਦੋਂ ਆਪਾਂ ਹਰੀ ਫਸਲ ਲਈ ਬੈਠੇ ਹਾਂ, ਹੈ ਨਾ, ਆਪਣੀ ਫਸਲ ਕਿਸ ਤਰ੍ਹਾਂ ਲੱਗੇਗੀ? ਜੇ ਹੁਣ ਮੰਨ ਕੇ ਚੱਲੋ ਸਰਕਾਰ ਨੇ 12-13 ਮੋਇਸਚਰ ਰੱਖ ਲਿਆ ਕਣਕ ਦਾ, ਜਿਵੇਂ ਝੋਨੇ ਦਾ ਸਰਕਾਰ ਰੱਖਦੀ 15-16 ਸ਼ਾਇਦ ਰੱਖਦੀ ਹੁੰਦੀ ਆ। ਅਤੇ ਸਰਕਾਰ ਨੇ ਮੰਨ ਲਓ ਜੀ 12, 12.5 ਮੋਇਸਚਰ ਵੀ ਰੱਖਤਾ, ਆਪਣੀ ਫਸਲ 14, 15, 16 ਮੋਇਸਚਰ ਵਾਲੀ ਵੀ ਲੈ ਕੇ ਬੈਠੇ ਹਾਂ, ਫਿਰ ਦੱਸੋ ਵੀ ਗਲਤੀ ਕਿਹਦੀ ਹੈ? ਗਲਤੀ ਆਪਣੀ ਹੈ, ਸਰਕਾਰਾਂ ਦੀ ਹੈ? ਚਲੋ ਸਰਕਾਰਾਂ ਦੇਖੋ ਕਿਸਾਨਾਂ ਨਾਲ ਬਹੁਤ ਕੁਛ ਕਰਦੀਆਂ ਨੇ, ਉਹਦਾ ਦੇਖੋ ਵੱਖਰਾ ਮੈਟਰ ਹੈਗਾ। ਅਤੇ ਮਸ਼ੀਨਾਂ ਵਾਲਿਆਂ ਨੂੰ ਵੀ ਸਰਕਾਰ ਨੇ ਜਿਹੜਾ ਇਸ ਵਾਰ ਸੁਚੇਤ ਕਰਤਾ ਵੀ ਕਹਿੰਦੇ ਸਵੇਰੇ 10 ਵਜੇ ਤੋਂ ਲੈ ਕੇ 7 ਵਜੇ ਤੱਕ ਮਸ਼ੀਨਾਂ ਚੱਲਣਗੀਆਂ। ਅਤੇ ਚਲੋ ਮਸ਼ੀਨਰੀ ਵੀ ਜ਼ਿਆਦਾ ਹੈ, ਹੈ ਨਾ, ਅਤੇ ਸਰਕਾਰ ਦੇਖੋ ਟਾਈਮ 'ਤੇ ਆ ਕੇ ਸਟੈਂਡ ਲੈਂਦੀ ਹੈ ਜਾਂ ਨਾ ਲੈਂਦੀ ਹੈ, ਮਸ਼ੀਨਾਂ ਵਾਲੇ ਖੜ੍ਹਦੇ ਆ ਜਾਂ ਨਾ ਖੜ੍ਹਦੇ ਆ, ਉਹ ਗੱਲ ਵੱਖਰੀ ਹੈਗੀ ਆ। ਪਰ ਜਿੰਨਾ ਕੁ ਕੰਮ ਦੇਖੋ ਵੀ ਆਪਾਂ ਕਰ ਸਕਦੇ ਹਾਂ, ਆਪਾਂ ਹਰੀ ਫਸਲ ਨਾ ਵੱਢੀਏ, ਆਪਾਂ ਫਸਲ ਨੂੰ ਆਪਦੇ ਸਹੀ ਪ੍ਰੋਪਰ ਸਮੇਂ 'ਤੇ ਵੱਢੀਏ, ਵੱਢ ਕੇ ਮੰਡੀ ਦੇ ਵਿੱਚ ਲੈ ਕੇ ਜਾਈਏ, ਸਹੀ ਮੰਡੀਕਰਨ ਹੋਵੇ ਬਾਈ, ਆਪਾਂ ਟਾਈਮ ਦੇ ਨਾਲ ਫਸਲ ਦੀ ਬੋਲੀ ਲੱਗਣ ਤੋਂ ਬਾਅਦ ਤੋਲ ਕੇ ਆਪਾਂ ਜਿਹੜਾ ਘਰੇ ਆ ਜਾਈਏ। ਜੇ ਬਾਈ ਹਫ਼ਤਾ ਹਫ਼ਤਾ, 10-10 ਦਿਨ, ਮੈਂ ਮੇਰੇ ਪਿੰਡ ਦੀ ਮੰਡੀ ਦੀ ਵੀ ਗੱਲ ਦੱਸਦਾ, ਮੇਰੇ ਪਿੰਡ ਦੇ ਵਿੱਚ ਵੀ, ਹਰ ਇੱਕ ਪਿੰਡ ਦੇ ਵਿੱਚ ਹੀ ਕਾਫੀ ਕਿਸਾਨ ਹੁੰਦੇ ਆ, ਫਸਲ ਬੀਜਣ ਵੇਲੇ ਵੀ ਕਬਜ਼ੇ ਵਾਲਾ ਕੰਮ ਕਰਦੇ ਆ ਅਤੇ ਫਸਲ ਵੱਢਣ ਵੇਲੇ ਵੀ ਕਬਜ਼ੇ ਵਾਲਾ ਕੰਮ ਕਰਦੇ ਆ। ਪਤਾ ਨਹੀਂ ਕੀ ਮਗਰ ਪੈਂਦਾ, ਕਰਨੀ ਖੇਤੀ ਹੁੰਦੀ ਆ। ਜਿਵੇਂ ਪਹਿਲਾਂ ਝੋਨਾ ਕਾਹਲੀ ਕਾਹਲੀ ਵੱਢਣਾ, ਫਿਰ ਕਾਹਲੀ ਕਾਹਲੀ ਕਣਕ ਬੀਜਣੀ, ਫਿਰ ਕਾਹਲੀ ਕਾਹਲੀ ਕਣਕ ਵੱਢਣੀ। ਕੁਛ ਨਹੀਂ ਹੁੰਦਾ। ਫਸਲ ਜਿਹੜੇ ਹਿਸਾਬ ਦੇ ਨਾਲ ਬਈ ਬੀਜੀ ਆ, ਉਸੇ ਹਿਸਾਬ ਦੇ ਨਾਲ ਹੀ ਵੱਢੀ ਜਾਣੀ ਆ, ਕੋਈ ਫਰਕ ਨਹੀਂ ਪੈਂਦਾ। ਮਸ਼ੀਨਰੀਆਂ ਤਾਂ ਦੇਖੋ ਬਈ, ਮਸ਼ੀਨਾਂ ਤਾਂ ਜਿਵੇਂ ਕਹਿੰਦੇ ਬਈ ਕੀੜੀਆਂ ਵਾਂਗੂ ਤੁਰੀਆਂ ਫਿਰਦੀਆਂ ਨੇ। ਪਿੰਡ ਦੇ ਵਿੱਚ 10-10, 15-15 ਮਸ਼ੀਨਾਂ ਹੈਗੀਆਂ ਨੇ। ਜੇ ਪੰਜ ਸੱਤ ਮਸ਼ੀਨਾਂ ਪਿੰਡ ਦੇ ਵਿੱਚ ਹੈਗੀਆਂ ਨੇ, ਪੰਜ ਸੱਤ ਮਸ਼ੀਨਾਂ ਬਾਹਰੋਂ ਆ ਜਾਣਗੀਆਂ। ਕੋਈ ਜ਼ਿਆਦਾ ਜਿਹੜਾ ਕਣਕ ਦਾ ਕੰਮ ਵੱਡਾ ਨਹੀਂ ਕੰਮ ਹੁੰਦਾ, ਸਾਰੀ ਹਫ਼ਤੇ 10 ਦਿਨ ਦੀ ਜਿਹੜੀ ਵਾਢੀ ਹੁੰਦੀ ਹੈ। ਅਤੇ ਵਿੱਚ ਕਹਿੰਦੇ ਬਾਈ ਮੌਸਮ ਖਰਾਬ ਹੈ, ਵੱਢ ਲਈਏ। ਬਾਈ ਜੇ ਤੁਸੀਂ ਵੱਢ ਲਈ, ਫਿਰ ਮੰਡੀ ਦੇ ਵਿੱਚ ਵੀ ਸਾਰਾ ਕੁਛ ਹੋ ਹੀ ਜਾਣਾ। ਕਹਿਣ ਦਾ ਮਤਲਬ ਪਰਮਾਤਮਾ ਨਾਲ ਵੀ ਨਹੀਂ ਹੁਸ਼ਿਆਰੀ ਹੁੰਦੀ, ਪਰ ਮੈਂ ਵਾਰੀ ਵਾਰੀ ਤੁਹਾਨੂੰ ਫਿਰ ਇਹੀ ਕਹਿਣਾ ਵੀ ਕਣਕ, ਫਸਲ ਹੈ ਜਿਹੜੀ ਬਾਈ, ਉਹਨੂੰ ਸਹੀ ਪ੍ਰੋਪਰ ਸਮੇਂ 'ਤੇ ਵੱਢੋ, ਸਮੇਂ 'ਤੇ ਵੱਢ ਕੇ ਮੰਡੀ ਦੇ ਵਿੱਚ ਲੈ ਕੇ ਜਾਓ। ਜੇ ਬਾਈ ਗਿੱਲੀ ਢੋਲਾਂ ਦੇ ਵਿੱਚ ਪਾ ਲਈ, ਫਿਰ ਉਹਦੇ ਵਿੱਚ ਸਲਵਾਸ ਧਰ ਲਏ, ਕਦੇ ਕੁਛ ਧਰ ਲਿਆ, ਕਦੇ ਕੁਛ ਧਰ ਲਿਆ, ਹੈ ਨਾ, ਫਿਰ ਉਹਨੂੰ ਲੱਗ ਜਾਂਦਾ, ਸੁਸਰੀ ਲੱਗ ਜਾਂਦੀ ਹੈ, ਜਾਂ ਜਿਹਨੂੰ ਆਪਾਂ ਪਾਊਡਰ ਲੱਗਣਾ ਕਹਿ ਦਿੰਦੇ ਹਾਂ। ਖੁਸ਼ਕ ਏਰੀਏ ਦੇ ਵਿੱਚ ਜਿਹੜਾ ਦਾਣੇ ਹੁੰਦੇ ਆ ਨਾ, ਦਾਣੇ ਵਿੱਚ ਸੁਸਰੀ ਵੜ ਜਾਂਦੀ ਹੈ ਅਤੇ ਦਾਣੇ ਖਾ ਜਾਂਦੀ ਹੈ ਅਤੇ ਇਕੱਲਾ ਪਾਊਡਰ ਜਿਹਾ ਰਹਿ ਜਾਂਦਾ।
ਅਤੇ ਮੈਂ ਵਾਰੀ ਵਾਰੀ ਕਹਿੰਦਾ ਬਾਈ, ਆਪਾਂ ਨੂੰ ਪ੍ਰੋਬਲਮ ਆਉਂਦੀਆਂ ਨੇ ਅਤੇ ਹੋਰ ਗੁਆਂਢੀ ਨੂੰ ਪ੍ਰੋਬਲਮ ਆਉਂਦੀ। ਜਿਵੇਂ ਹੁਣ ਬਾਈ ਗਿੱਲੀ ਕਣਕ ਵੱਢ ਕੇ ਪਹਿਲਾਂ ਮੰਡੀ 'ਚ ਸਿੱਟ ਲਈ, ਥਾਂ ਉਹਨੇ ਰੋਕ ਲਿਆ, ਸੁੱਕੀ ਕਣਕ ਵਾਲਾ ਬਾਈ ਕਿੱਥੇ ਡੇਗੂਗਾ? ਗੱਲ ਫਿਰ ਉੱਥੇ ਆਉਂਦੀ ਆ ਬਾਈ ਵੀ ਆਪਾਂ ਫਸਲ ਹੀ ਟਾਈਮ ਨਾਲ ਕੱਟ ਲਈਏ, ਵਾਰੀ ਦੇ ਹਿਸਾਬ ਦੇ ਨਾਲ ਆਪਾਂ ਵੱਢ ਕੇ ਲਈਏ, ਵਾਰੀ ਹਿਸਾਬ ਨਾਲ ਝਰਾਈ ਹੋਣੀ ਆ ਅਤੇ ਵਾਰੀ ਦੇ ਹਿਸਾਬ ਦੇ ਨਾਲ ਭਰੀ ਜਾਣੀ ਹੈ। ਅਤੇ ਇਹਨਾਂ ਗੱਲਾਂ ਦਾ ਆਪਾਂ ਬਈ ਧਿਆਨ ਰੱਖੀਏ, ਕਿਉਂਕਿ ਕੁਛ ਕੁ ਗੱਲਾਂ ਦੇ ਆਪਾਂ ਵੀ ਜਿਹੜੇ ਗੁਨਾਹਗਾਰ ਬਣ ਜਾਂਦੇ ਹਾਂ। ਅਤੇ ਸਹੀ ਤੁਹਾਡੀ ਫਸਲ ਹੈਗੀ, ਸਹੀ ਮੌਕਚਰ ਲੱਗਦਾ। ਜੇ ਤੁਹਾਡੀ ਫਸਲ ਸਹੀ ਮੌਕਚਰ 'ਤੇ ਨਹੀਂ ਚੱਕੀ ਜਾਂਦੀ, ਫਿਰ ਤਾਂ ਆਪਾਂ ਦੇਖੋ ਝੰਡਾ ਚੱਕਦੇ ਸੋਹਣੇ ਲੱਗਦੇ। ਜੇ ਬਾਈ ਆਪਣੀ ਫਸਲ ਹੀ ਆਪਾਂ ਹਰੀ ਵੱਢੀ ਬੈਠੇ ਹਾਂ, ਫਿਰ ਬਾਈ ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ। ਧੰਨਵਾਦ।